ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius study Hub ਚੈਨਲ ਦੇ ਉੱਪਰ। ਸੋ ਪੰਜਾਬ ਦੇ ਸਕੂਲਾਂ ਨੂੰ ਖੋਲ੍ਹਣ ਦੇ ਸਬੰਧ ਵਿੱਚ ਕੋਈ ਨੋਟੀਫਿਕੇਸ਼ਨ ਜਾਰੀ ਹੋਇਆ ਹੈ, ਇਸ ਸੰਬੰਧੀ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪੰਜਾਬ ਸਰਕਾਰ ਵੱਲੋਂ ਕੋਈ ਨੋਟੀਫਿਕੇਸ਼ਨ ਜੋ ਵੀ ਜਾਰੀ ਹੋ ਰਹੇ ਨੇ ਸਕੂਲਾਂ ਵਾਲੇ, ਉਹ ਤੁਹਾਨੂੰ ਮੈਂ ਡਿਟੇਲ ਵਿੱਚ ਉਹਦੇ ਬਾਰੇ ਜਾਣਕਾਰੀ ਦੇਵਾਂਗੀ। ਇਸ ਤੋਂ ਪਹਿਲਾਂ ਸਾਰਿਆਂ ਨੂੰ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਣੇ ਨਾਲ ਦੇ ਸਾਥੀਆਂ ਨਾਲ ਜ਼ਰੂਰ ਸ਼ੇਅਰ ਕਰ ਦਿਓ। ਸੋ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਨੂੰ ਦੇਖਦੇ ਹੋਏ ਸਕੂਲ ਹੈ ਜਿਹੜੇ ਤਿੰਨ ਚਾਰ ਦਿਨਾਂ ਦੇ ਲਈ ਬੰਦ ਕਰ ਦਿੱਤੇ ਗਏ ਸੀ। ਸੋ ਕਾਫੀ ਕਮੈਂਟ ਆ ਰਹੇ ਆ ਕਿ ਸਕੂਲ ਹੁਣ ਕੰਟੀਨਿਊ ਹੋਣਗੇ ਜਾਂ ਨਹੀਂ ਹੋਣਗੇ, ਜਾਂ ਕੱਲ੍ਹ ਖੁੱਲ੍ਹਣਗੇ ਜਾਂ ਨਹੀਂ। ਸੋ ਇਸ ਦੇ ਸੰਬੰਧ ਵਿੱਚ ਜੇ ਗੱਲ ਕਰੀਏ, ਹਾਲੇ ਤੱਕ ਕੋਈ ਵੀ ਨੋਟੀਫਿਕੇਸ਼ਨ ਪੰਜਾਬ ਸਰਕਾਰ ਵੱਲੋਂ ਨਹੀਂ ਜਾਰੀ ਹੋਇਆ। ਹੋ ਸਕਦਾ ਕਿ ਸਥਿਤੀ ਨੂੰ ਦੇਖਦੇ ਹੋਏ ਜਿਨ੍ਹਾਂ ਜ਼ਿਲ੍ਹਿਆਂ ਦੇ ਵਿੱਚ ਜ਼ਿਆਦਾ ਪ੍ਰੋਬਲਮ ਹੈ ਤਾਂ ਪੋਸੀਬਿਲਿਟੀ ਹੈ ਕਿ ਕੋਈ ਨੋਟੀਫਿਕੇਸ਼ਨ ਆ ਜੇ, ਪਰ ਜਿਹੜਾ ਰੀਸੈਂਟ ਹੀ ਸਕੂਲਾਂ ਦੇ ਲਈ ਇੱਕ Punjab State Mid Day Meal Society ਇਹ ਜਿਹੜੇ ਇੱਕ ਲੈਟਰ ਜਾਰੀ ਹੋਇਆ ਹੈਗਾ ਸਮੂਹ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਕਿ ਸਕੂਲਾਂ ਦੇ ਵਿੱਚ ਜਿਹੜੀਆਂ ਪਾਣੀ ਦੀਆਂ ਟੈਂਕੀਆਂ ਉਹਨਾਂ ਨੂੰ ਸਾਫ਼ ਕਰਵਾਇਆ ਜਾਵੇ। ਸੋ ਇਹ ਸਕੂਲ ਖੁੱਲ੍ਹਣ ਨੂੰ ਲੈ ਕੇ ਹੀ ਜਿਹੜੇ ਇਹ ਬੱਚਿਆਂ ਨੇ ਹੁਣ ਪਾਣੀ ਪੀਣਾ ਹੈਗਾ, ਉਹਦੇ ਲਈ ਇੱਕ ਲੈਟਰ ਜ਼ਰੂਰ ਜਾਰੀ ਹੋਇਆ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਆਪ ਜੀ ਨੂੰ ਧਿਆਨ ਵਿੱਚ ਲਿਆਂਦਾ ਜਾਂਦਾ ਹੈ ਕਿ ਸਮੂਹ ਸਕੂਲਾਂ ਵਿੱਚ ਪੀਣ ਵਾਲੇ ਪਾਣੀ ਦੀ ਸੁਵਿਧਾ ਹੈ। ਬੱਚਿਆਂ ਦੀ ਸਿਹਤ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਜ਼ਰੂਰੀ ਹੋ ਜਾਂਦਾ ਹੈ ਕਿ ਬੱਚਿਆਂ ਦਾ ਪੀਣ ਵਾਲਾ ਪਾਣੀ ਸਾਫ਼ ਸੁਥਰਾ ਹੋਵੇ। ਉਕਤ ਧਿਆਨ ਦਿੰਦੇ ਹੋਏ ਆਪ ਜੀ ਨੂੰ ਅਧੀਨ ਆਉਂਦੇ ਸਮੂਹ ਸਕੂਲਾਂ ਵਿੱਚ ਪਾਣੀ ਪੀਣ ਦੀਆਂ ਟੈਂਕੀਆਂ ਦੀ ਸਫਾਈ ਕੀਤੀ ਜਾਵੇ। ਸਫਾਈ ਕਰਨ ਵਾਲੇ ਦਿਨ ਦੀ ਮਿਤੀ ਟੈਂਕੀ ਉੱਪਰ ਲਿਖੀ ਜਾਵੇ ਅਤੇ ਇਸ ਨੂੰ ਸਮੇਂ-ਸਮੇਂ 'ਤੇ ਇਹ ਪ੍ਰਕਿਰਿਆ ਜਿਹੜੀ ਕੀਤੀ ਜਾਵੇ। ਇਸ ਦਾ ਜਿਹੜੀ ਪਾਲਣਾ ਹੈ ਉਹ ਪੰਦਰਾਂ ਦਿਨਾਂ ਦੇ ਅੰਦਰ ਮੁੱਖ ਦਫ਼ਤਰ ਨੂੰ ਸੂਚਿਤ ਕੀਤਾ ਜਾਵੇ। ਸੋ ਜਿੰਨੇ ਵੀ ਸਕੂਲ ਆਉਂਦੇ ਨੇ, ਗੌਰਮੈਂਟ ਸਕੂਲ ਹੈ ਚਾਹੇ ਕੋਈ ਵੀ ਸਕੂਲ ਹੈ, ਸੋ ਜਿੱਥੇ ਪਾਣੀ ਦੀਆਂ ਟੈਂਕੀਆਂ ਨੇ ਉੱਥੋਂ ਦੇ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਇਹ ਜਿਹੜਾ ਲੈਟਰ ਜਾਰੀ ਹੋਇਆ ਹੈਗਾ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਕਿ ਜਿੰਨੀਆਂ ਵੀ ਟੈਂਕੀਆਂ ਉਹ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਸਾਰੀਆਂ ਬੱਚਿਆਂ ਦੇ ਸਕੂਲ ਆਉਣ ਤੋਂ ਪਹਿਲਾਂ ਪਹਿਲਾਂ ਸਾਫ਼ ਕੀਤੀਆਂ ਜਾਣ ਅਤੇ ਜਿਸ ਦਿਨ ਵੀ ਟੈਂਕੀਆਂ ਨੂੰ ਸਾਫ਼ ਕੀਤਾ ਜਾਂਦਾ ਹੈ ਉਸ ਦੀ ਜਿਹੜੀ ਡੇਟ ਹੈ ਉਹ ਉਹਦੇ ਮੈਂਸ਼ਨ ਕੀਤੀ ਜਾਵੇ ਟੈਂਕੀ ਦੇ ਉੱਪਰ, ਕਿਉਂਕਿ ਜਿਹੜਾ ਹੁਣ ਮੀਂਹ ਦੀ ਜਿਹੜੀ ਸਥਿਤੀ ਆ, ਹੜ੍ਹਾਂ ਦੀ ਸਥਿਤੀ ਆ, ਇਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਪ੍ਰੋਬਲਮਸ ਆ ਜਿਹੜੀਆਂ ਉਹ ਕ੍ਰੀਏਟ ਹੋ ਜਾਂਦੀਆਂ, ਇਨਫੈਕਸ਼ਨ ਲਾ ਲਓ ਜਾਂ ਕੋਈ ਹੈਜ਼ਾ, ਮਲੇਰੀਆ, ਡੇਂਗੂ, ਐਵੇਂ ਦੀਆਂ ਬਹੁਤ ਬਿਮਾਰੀਆਂ ਨੇ। ਇਨਫੈ ਤਾਂ ਕਰਕੇ ਜੋ ਪਾਣੀ ਆ ਬੱਚਿਆਂ ਦੀ ਹੈਲਥ ਨੂੰ ਬਹੁਤ ਇਫੈਕਟ ਕਰਦਾ। ਸੋ ਬੱਚਿਆਂ ਦੀ ਸਿਹਤ ਨੂੰ ਧਿਆਨ ਰੱਖਦੇ ਹੋਏ ਜਿਹੜੇ ਇਹ ਔਡਰ ਆਏ ਨੇ ਕਿ ਤੁਸੀਂ ਆਪਣੇ ਸਕੂਲਾਂ ਦੀਆਂ ਟੈਂਕੀਆਂ ਨੂੰ ਸਾਫ਼ ਕਰਵਾਓ ਅਤੇ ਟਾਈਮ ਟੂ ਟਾਈਮ ਸਾਫ਼ ਕਰਵਾਉਂਦੇ ਰਹੋ ਅਤੇ ਨਾਲ ਦੀ ਨਾਲ ਅਪਡੇਟ ਜਿਹੜੀ ਆ ਉਹ ਦਿੱਤੀ ਜਾਂਦੀ ਰਹੇ। ਸੋ ਜਿਹੜੀਆਂ ਛੁੱਟੀਆਂ ਦੀ ਗੱਲ ਹੋਈ ਆ, ਉਹ ਹਾਲੇ ਤੱਕ ਕੋਈ ਵੀ ਵਾਰ-ਵਾਰ ਕਮੈਂਟ ਜਿਹੜੇ ਆ ਰਹੇ ਸੀ ਕਿ ਕੋਈ ਨੋਟੀਫਿਕੇਸ਼ਨ ਜਾਰੀ ਹੋਇਆ, ਹਾਲੇ ਤੱਕ ਸਰਕਾਰ ਵੱਲੋਂ ਕੋਈ ਨੋਟੀਫਿਕੇਸ਼ਨ ਨਹੀਂ। ਜੋ ਪਿਛਲਾ ਹੀ ਜਿਹੜਾ ਨੋਟੀਫਿਕੇਸ਼ਨ ਹਾਲੇ ਤੱਕ ਅੱਜ ਤੱਕ ਦਾ ਸੀਗਾ ਉਹ ਚੱਲ ਰਿਹਾ। ਕੱਲ੍ਹ ਦਾ ਜੋ ਵੀ ਅਪਡੇਟ ਆਉਂਦੀ ਹੈ ਸਕੂਲ ਖੋਲ੍ਹਣ ਦੇ ਸੰਬੰਧੀ ਆਉਂਦੀ ਹੈ ਤਾਂ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜੇ ਕੋਈ ਰੀਸੈਂਟ ਕੋਈ ਸਰਕਾਰ ਵੱਲੋਂ ਸਿਚੁਏਸ਼ਨ ਨੂੰ ਦੇਖਦੇ ਹੋਏ ਕੋਈ ਡਿਸੀਜ਼ਨ ਲਿਆ ਜਾਂਦਾ ਹੈ, ਜਿਨ੍ਹਾਂ ਜ਼ਿਲ੍ਹਿਆਂ ਦੇ ਵਿੱਚ ਜਾਂ ਜਿੱਥੇ ਜਿੱਥੇ ਜਿਹੜੀਆਂ ਅਫੈਕਟਡ ਹੋਈਆਂ ਨੇ ਹੜ੍ਹਾਂ ਨੂੰ ਲੈ ਕੇ, ਉੱਥੋਂ ਦੇ ਸਕੂਲਾਂ ਨੂੰ ਲੈ ਕੇ, ਉਹ ਜੋ ਵੀ ਅਪਡੇਟ ਆਊਗੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤੁਸੀਂ ਹਰ ਤਰ੍ਹਾਂ ਦੀ ਅਫੀਸ਼ੀਅਲ ਜਾਣਕਾਰੀ ਪ੍ਰਾਪਤ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।